ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਨੂੰ ਇੱਕ ਸੱਚੀ ਘਟਨਾ ਹੀ ਦੱਸ ਰਹੇ ਹਾਂ ਜੀ, ਨਾਮ ਤਾਂ ਆਪਾਂ ਸਹੀ ਨਹੀਂ ਲਵਾਂਗੇ। ਕਿਸੇ ਭੈਣ ਨੇ ਮੈਨੂੰ ਇਹ ਕਹਾਣੀ ਹੈ ਜਿਹੜੀ ਆਪਣੀ ਦੱਸੀ ਸੀਗੀ, ਕਿਉਂਕਿ ਅੱਜ ਕੱਲ੍ਹ ਨਾ ਕਲਯੁੱਗ ਦਾ ਜ਼ਮਾਨਾ ਆ ਗਿਆ ਹਨਾ, ਇੱਥੇ ਵੀ ਕੋਈ ਸਕਾ ਭੈਣ ਭਰਾ ਨਹੀਂ, ਜੇ ਭੈਣ ਭਰਾ ਹੈਗਾ ਵੀ ਹੈ ਤਾਂ ਕੁਝ ਰਿਸ਼ਤੇ ਵਿੱਚ ਫਿਰ ਵੀ ਅਜਿਹੇ ਆ ਜਾਂਦੇ, ਜਾਂ ਤਾਂ ਭਰਾ ਦੀ ਪਤਨੀ ਹੁੰਦੀ ਹੈ, ਭਰਾ ਸਹੀ ਹੈ ਤਾਂ ਗਾਹਾਂ ਭਰਜਾਈ ਨਹੀਂ ਸਹੀ ਹੁੰਦੀ, ਜੇ ਭਰਜਾਈ ਸਹੀ ਹੈ ਤਾਂ ਕਿਤੇ ਨਾ ਕਿਤੇ ਭਰਾ ਬੇਈਮਾਨ ਹੈ ਨਾ। ਵੀ ਪਰਿਵਾਰ ਦੇ ਵਿੱਚੋਂ ਕੁਝ ਅਜਿਹੇ ਪਰਸਨ ਹੈਗੇ ਨੇ ਜਿਹੜੇ ਕਿਤੇ ਨਾ ਕਿਤੇ ਦੂਜੇ ਰਿਸ਼ਤਿਆਂ ਦੇ ਵਿੱਚ ਫਿੱਕ ਪਵਾ ਦਿੰਦੇ ਆ। ਹੁਣ ਗੁਰਦੀਪ ਤੇ ਸੰਦੀਪ ਦੋਨੇ ਭਰਾ ਸੀਗੇ ਜੀ, ਤੇ ਗੁਰਦੀਪ ਥੋੜਾ ਜਿਹਾ ਅਨਪੜ੍ਹ ਹੀ ਸੀਗਾ ਕਿਉਂਕਿ ਪੜ੍ਹਿਆ ਨਹੀਂ ਸੀ, ਖੇਤੀ 'ਚ ਹੀ ਥੋੜਾ ਜਿਹਾ ਧਿਆਨ ਸੀਗਾ ਤੇ ਖੇਤੀ ਵੀ ਜ਼ਿਆਦਾ ਨਹੀਂ ਸੀਗੀ ਉਹਨਾਂ ਕੋਲ, ਮਤਲਬ ਕਿੱਲਾ ਦੋ ਕਿੱਲੇ ਵਾਹਣ ਸੀਗੇ ਹਨਾ। ਤੇ ਸੰਦੀਪ ਚਲੋ ਪੜ੍ਹਾਈ ਦੇ ਵਿੱਚ ਵੀ ਹੁਸ਼ਿਆਰ ਸੀਗਾ, ਪੜ੍ਹ ਲਿਖ ਗਿਆ ਤੇ ਇੱਕ ਮਲਟੀ ਨੈਸ਼ਨਲ ਕੰਪਨੀ ਹੈ ਜਿਹੜੀ ਹਨਾ, ਉਹਦੇ ਵਿੱਚ ਜੌਬ ਹੈ ਜੀ ਉਹਨੂੰ ਮਿਲ ਜਾਂਦੀ ਹੈ। ਤੇ ਗੁਰਦੀਪ ਵਿਚਾਰਾ ਵੀ ਕਮਜ਼ੋਰ ਹੀ ਹੁੰਦਾ, ਮਿਸਤਰੀ ਦਾ ਕੰਮ ਕਰਦਾ ਹੁੰਦਾ, ਸਾਰੀ ਵਗੈਰਾ ਦੇ ਜਿਹੜੇ ਮਿਸਤਰੀ ਹੁੰਦੇ ਆ ਜੀ ਇਹਨਾਂ ਦਾ ਉਹ। ਤੇ ਇੱਕ ਦਿਨ ਉਹ ਪੈੜ ਤੋਂ ਡਿੱਗ ਪੈਂਦਾ, ਪੈੜ ਮਤਲਬ ਆਪਾਂ ਕਹਿ ਸਕਦੇ ਹਾਂ ਨਾ ਜਿਹਦੇ ਖੜ ਕੇ ਚਨਾਈ ਹੁੰਦੀ ਹੈਗੀ, ਉਹ ਤੋਂ ਉਹ ਡਿੱਗ ਪੈਂਦਾ। ਜਦੋਂ ਡਿੱਗ ਪੈਂਦਾ ਜੀ ਤੇ ਉਹਦੇ ਮਤਲਬ ਰੀੜ੍ਹ ਦੀ ਹੱਡੀ ਹੁੰਦੀ ਹੈ ਜਿਹੜੀ, ਉਹਦੇ ਵਿੱਚ ਫ੍ਰੈਕਚਰ ਆ ਜਾਂਦਾ ਹੈਗਾ। ਤੇ ਉਹ ਨਾ ਇੱਥੇ ਵੀ ਡਾਕਟਰਾਂ ਵਗੈਰਾ ਨੂੰ ਦਿਖਾਉਂਦੇ ਹੈਗੇ ਵੀ ਹਰ ਇੱਕ ਹੀ ਆਪਰੇਸ਼ਨ ਦੱਸਦੇ ਜੀ ਉਹਦਾ ਹੱਲ। ਤੇ ਫਿਰ ਐਂਡ ਤੇ ਜਾ ਕੇ ਉਹ ਲੁਧਿਆਣੇ ਦੇ ਕਿਸੇ ਡਾਕਟਰ ਨੂੰ ਮਿਲਦੇ ਹੈਗੇ ਤੇ ਉਹ ਕਹਿੰਦਾ ਵੀ ਬੰਬੇ ਦੇ ਵਿੱਚ ਇੱਕ ਡਾਕਟਰ ਆ, ਹੈ ਤਾਂ ਸਾਡਾ ਰਿਸ਼ਤੇਦਾਰ, ਤੇ ਵੀ ਮੈਂ ਤੁਹਾਨੂੰ ਲੈਟਰ ਲਿਖ ਕੇ ਦੇ ਦਿੰਦਾ, ਜਾਂ ਮੇਰੀ ਜਾ ਕੇ ਤੁਸੀਂ ਫੋਨ ਤੇ ਉਹਦੇ ਨਾਲ ਗੱਲ ਕਰਵਾ ਦਿਓ ਤੇ ਤੁਹਾਡੇ ਆਪਰੇਸ਼ਨ ਤੋਂ ਬਿਨਾਂ ਹੀ ਹੱਲ ਹੋ ਸਕਦਾ, ਵੀ ਹੱਡੀਆਂ ਦਾ ਸਪੈਸ਼ਲਿਸਟ ਹੈ। ਉਹ ਕਹਿੰਦਾ ਠੀਕ ਹੈ ਵੀ ਉੱਥੇ ਤਾਂ ਕਹਿੰਦਾ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਵੀ ਮੇਰਾ ਜਿਹੜਾ ਭਰਾ ਹੈ ਉਹ ਵੀ ਕੰਮ ਕਰਦਾ, ਵੀ ਸਾਨੂੰ ਕੋਈ ਦਿੱਕਤ ਨਹੀਂ ਆਉਣੀ, ਇੰਨਾ ਕਹਿ ਕੇ ਆ ਜਾਂਦਾ ਉਹ। ਬਾਅਦ ਦੇ ਵਿੱਚ ਜਦੋਂ ਉਹ ਘਰੇ ਆਉਂਦਾ ਹੈ ਤੇ ਉਹਦੇ ਘਰ ਵਾਲੀ ਕਹਿੰਦੀ ਵੀ ਤੁਹਾਨੂੰ ਪਤਾ ਕਹਿੰਦੀ ਜ਼ਮਾਨਾ ਕਿਹੋ ਜਿਹਾ ਅੱਜ ਕੱਲ੍ਹ, ਪਹਿਲਾਂ ਤਾਂ ਕਹਿੰਦੀ ਆਪਾਂ ਨੂੰ ਫੋਨ ਕਰਕੇ ਪੁੱਛ ਲੈਣਾ ਚਾਹੀਦਾ ਵੀ ਅਸੀਂ ਆਈਏ ਜਾਂ ਨਾ ਆਈਏ। ਕਹਿੰਦੀ ਉਹਦੀ ਜਿਹੜੀ ਘਰ ਵਾਲੀ ਹੈ ਨਾ ਤੁਹਾਡੀ ਭਾਬੀ ਮੇਰੀ ਦਰਾਣੀ, ਤੇ ਕਹਿੰਦੀ ਉਹਦਾ ਸੁਭਾਅ ਹੋਰ ਤਰ੍ਹਾਂ ਦਾ ਹੀ ਹੈ, ਵੀ ਉਹ ਮਿਲ ਵਰਤ ਕੇ ਕਹਿੰਦੀ ਇੰਨੀ ਰਾਜ਼ੀ ਨਹੀਂ ਹੈਗੀ, ਵੀ ਆਪਾਂ ਤਾਂ ਕਹਿੰਦੇ ਪਿੰਡਾਂ ਵਾਲੇ ਆ, ਚਲੋ ਇੱਕ ਦੂਜੇ ਦੇ ਆ ਜਾਂਦੇ ਆ ਨਾ, ਖੁਸ਼ ਹੋ ਜਾਂਦੇ ਆ ਵੀ ਰਿਸ਼ਤੇਦਾਰ ਆ ਗਿਆ, ਉਹਨੂੰ ਕਹਿੰਦੀ ਤਕਲੀਫ ਹੋਊਗੀ, ਵੀ ਤੂੰ ਤੁਹਾਡੀ ਮਰਜ਼ੀ ਹੈ ਵੀ ਆਪਾਂ ਸਿੱਧੇ ਡਾਕਟਰ ਕੋਲ ਚਲੇ ਜਾਈਏ। ਉਹ ਕਹਿੰਦਾ ਨਹੀਂ ਨਹੀਂ ਵੀ ਮੇਰਾ ਭਰਾ ਤਾਂ ਕਹਿੰਦਾ ਮੇਰਾ ਇੰਨਾ ਕਰਦਾ ਤੇ ਸਾਡੇ ਤਾਂ ਕਹਿੰਦਾ ਮਾਂ ਪਿਓ ਵੀ ਹੈ ਨਹੀਂ ਸੀ, ਵੀ ਮੈਂ ਤਾਂ ਕਹਿੰਦਾ ਤੇਰੇ ਸਾਹਮਣੇ ਹੀ ਉਹਨੂੰ ਕਿੰਨਾ ਕੀਤਾ, ਚਲੋ ਕਹਿੰਦਾ ਵਿਆਹ ਹੋ ਗਿਆ, ਉਹਦੀ ਨੌਕਰੀ ਲੱਗ ਗਈ, ਨਹੀਂ ਤਾਂ ਕਹਿੰਦਾ ਉਹ ਅੱਡ ਵੀ ਨਹੀਂ ਹੁੰਦਾ ਸੀਗਾ। ਉਹ ਮਨ 'ਚ ਸੋਚ ਲੈਂਦੀ ਹੈ ਵਿਚਾਰੀ ਵੀ ਚਲੋ ਠੀਕ ਹੈ, ਕਹਿੰਦੀ ਵੀ ਇਹਦੀਆਂ ਵੀ ਅੱਖਾਂ ਫੇਰ ਹੀ ਖੁੱਲਣਗੀਆਂ ਜੇ ਜਾ ਕੇ ਦੇਖੂਗਾ ਹਨਾ, ਵੀ ਆਪਾਂ ਜੇ ਹੁਣ ਇਹਨੂੰ ਕਹੀ ਗਏ ਵੀ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਇਹਨੇ ਫਿਰ ਕਹਿੰਦੀ ਉਹੀ ਜ਼ਿੱਦ ਕਰਨੀ ਹੈ ਵੀ ਸਾਡੇ ਭਰਾਵਾਂ 'ਚ ਫਰਕ ਪਾਉਂਦੀ ਹੈ। ਕਹਿੰਦੀ ਚਲੋ ਉਹਦੇ ਭਾਈ ਜਦੋਂ ਭਰਾ ਨੂੰ ਫੋਨ ਕੀਤਾ ਤੇ ਉਹ ਤਾਂ ਵਿਚਾਰਾ ਹੁਣ ਸਿੱਧਾ ਸਾਦਾ ਬੰਦਾ ਸੀ, ਉਹ ਕਹਿੰਦਾ ਲੈ ਮੇਰਾ ਬਾਈ ਆਊਗਾ, ਕਹਿੰਦਾ ਸਾਡੇ ਤੋਂ ਕੋਈ ਰਿਸ਼ਤੇਦਾਰ ਹੀ ਨਹੀਂ ਆਉਂਦਾ ਮਿਲਣ, ਕਹਿੰਦਾ ਅਸੀਂ ਇੰਨੀ ਦੂਰ ਬਹਿ ਕੇ ਬੰਬੇ ਆ ਕੇ।
ਤੇ ਰਾਣੀ ਤਾਂ ਕਹਿੰਦਾ ਵੀ ਬਹੁਤ ਖੁਸ਼ ਹੋਊਗੀ, ਰਾਣੀ ਹੁੰਦਾ ਸੀ ਉਹਦੀ ਦਰਾਣੀ ਦਾ ਨਾਂ। ਉਹ ਕਹਿੰਦੇ ਠੀਕ ਆ ਵੀ ਉਹ ਸਬਜ਼ੀਆਂ ਵਗੈਰਾ ਵੀ ਖੇਤਾਂ ਚੋਂ ਪੱਟਦੇ ਆ ਹਨਾ, ਲੱਲਾ ਭੱਬਾ ਇਕੱਠਾ ਕਰਦੇ ਵੀ ਸ਼ਹਿਰਾਂ ਵਾਲਿਆਂ ਨੂੰ ਆਪਾਂ ਲੈ ਕੇ ਚੱਲਾਂਗੇ। ਵਿਚਾਰੇ ਐਡੇ ਐਡੇ ਬੈਗ ਭਰ ਕੇ ਤੁਰ ਪੈਂਦੇ ਆ। 50,000 ਰੁਪਏ ਨਾ ਉਹ ਨਾਲ ਰੱਖ ਲੈਂਦੇ ਆ ਨਗਦ ਵਿੱਚ, ਲੱਖ ਕੁ ਰੁਪਇਆ ਖਾਤੇ 'ਚ ਹੈਗਾ। ਚਲੋ ਉਹ ਕਹਿੰਦੇ ਠੀਕ ਹੈ, ਚੱਲ ਪਏ ਜੀ ਉਹ। ਤੇ ਜਦੋਂ ਜਾਂਦੀ ਹੈ ਤੇ ਰਾਣੀ ਤਾਂ ਭਾਈ ਪਹਿਲਾਂ ਹੀ ਸਿਰ ਬੰਨ੍ਹ ਕੇ ਪੈ ਜਾਂਦੀ ਹੈ ਉਹਨਾਂ ਨੂੰ ਜਦੋਂ ਡੋਰ ਬੈਲ ਵੱਜਦੀ ਹੈ ਨਾ, ਵੀ ਆ ਗਏ ਪੇਂਡੂ ਕਿੱਥੇ, ਕਹਿੰਦੀ ਹੁਣ ਗੰਦ ਖਿਲਾਰਨਗੇ। ਤੇ ਜਿਹੜੇ ਉਹ ਪਿੰਡਾਂ ਵਾਲੇ ਹੁੰਦੇ ਹੁਣ ਕੰਮ ਕੀਤਾ ਹੁੰਦਾ ਭਾਈ ਪਿੰਡਾਂ ਵਾਲਿਆਂ ਨੇ, ਤਾਂ ਉਹਨਾਂ ਤੋਂ ਕੋਈ ਦਿੱਕਤ ਨਹੀਂ ਹੁੰਦੀ। ਵਿਚਾਰੀ ਜਾ ਕੇ ਰਸੋਈ 'ਚ ਚਾਹ ਬਣਾ ਲਿਆਉਂਦੀ, ਪਾਣੀ ਧਾਣੀ ਲਿਆਉਂਦੀ ਹੈ, ਰੈਸਟ ਵੀ ਨਹੀਂ ਕਰਦੀ, ਇੰਨੀ ਸਫ਼ਰ ਹੁੰਦਾ ਨਾ ਟ੍ਰੇਨ ਦਾ ਕਰਕੇ ਗਏ। ਤੇ ਉਹ ਕਹਿੰਦੀ ਵੀ ਅਸੀਂ ਕਹਿੰਦੇ ਡੇਲੀ ਦਾ ਰੂਟੀਨ ਹੀ ਹੋ ਗਿਆ ਵੀ ਮੇਰੀ ਦਰਾਣੀ ਕਹਿੰਦੀ ਕੋਈ ਨਾ ਕੋਈ ਬਹਾਨਾ ਮਾਰ ਲਿਆ ਕਰੇ। ਕਹਿੰਦੀ ਮੈਨੂੰ ਤਾਂ ਆਦਤ ਸੀ, ਚੱਲ ਮੈਨੂੰ ਵੀ ਐਂ ਲੱਗਿਆ ਵੀ ਆਪਾਂ ਰਹਿਣਾ ਜਦੋਂ ਮਰੀਜ਼ ਆ ਵੀ ਟਾਈਮ ਪਾਸ ਹੀ ਕਰਨਾ। ਮੈਂ ਕਹਿੰਦੀ ਪੋਚੇ ਪੂਚੇ ਜੇ ਵੀ ਲਾ ਦਿਆ ਕਰਾਂ, ਤੇ ਉਹਨੂੰ ਤਾਂ ਕਹਿੰਦੀ ਕੰਮ ਵਾਲੀ ਵੀ ਹਟਾਤੀ। ਕਿੰਨੇ ਕੁ ਹੁੰਦੇ ਸ਼ਹਿਰਾਂ ਦੇ, ਕਹਿੰਦੀ ਨਿੱਕੇ ਨਿੱਕੇ ਜਿਹੇ ਤਾਂ ਫਲੈਟ ਹੁੰਦੇ ਆ ਆਪਣੇ, ਕਹਿੰਦੀ ਚਲੋ ਪਸ਼ੂਆਂ ਦਾ ਹੀ ਹੁੰਦਾ ਉੱਡਾ ਹਨਾ। ਮੈਂ ਤਾਂ ਕਹਿੰਦੀ ਮਿੰਟ ਮਾਰਿਆ ਕਰਾਂ, ਅੱਧੇ ਕੁ ਘੰਟੇ 'ਚ ਪੋਚੇ ਲਾ ਦਿਆ, ਘੰਟੇ 'ਚ ਕਹਿੰਦੀ ਉਹਨਾਂ ਦੇ ਨਾਸ਼ਤੇ ਬਣਾ ਦਿਆ ਕਰਾਂ, ਦੋ ਦੋ ਤਾਂ ਉਹਨਾਂ ਨੇ ਰੋਟੀਆਂ ਖਾਣੀਆਂ ਸੀਗੀਆਂ। ਉਦੋਂ ਬਾਅਦ ਭਾਈ ਅਸੀਂ ਡਾਕਟਰ ਕੋਲੇ ਮਿਲੇ ਤੇ ਡਾਕਟਰ ਸਾਨੂੰ ਕਹਿੰਦਾ ਵੀ ਮਹੀਨਾ ਕੁ ਤੁਹਾਨੂੰ ਰਹਿਣਾ ਪਊਗਾ, ਵੀ ਆਪਾਂ ਥੈਰੇਪੀ ਵਗੈਰਾ ਕਰਿਆ ਕਰਾਂਗੇ ਇਹਨਾਂ ਦੀ। ਉਸ ਤੋਂ ਬਾਅਦ ਕਹਿੰਦਾ ਟੈਸਟ ਹੋਣਗੇ। ਤੇ ਜਦੋਂ ਮਹੀਨੇ ਦਾ ਕਹਿੰਦਾ ਵੀ ਮੇਰਾ ਮੱਥਾ ਜਿਹਾ ਠਣਕ ਗਿਆ ਵੀ ਹੁਣ ਕੀ ਕਰੀਏ। ਤੇ ਚਲੋ ਮੈਂ ਕਿਹਾ ਭਈ ਰਹਿਣਾ ਤਾਂ ਪਊਗਾ, ਵੀ ਆਪਦਾ ਬੰਦਾ ਹਨਾ, ਬੰਦੇ ਨਾਲ ਹੀ ਬੁੜੀ ਦੀ ਕਦਰ ਹੁੰਦੀ ਹੈ। ਸੋਚ ਕੇ ਕਹਿੰਦੀ ਮੈਂ ਰਹਿ ਪਈ ਭਈ ਮੈਂ ਕੰਮ ਕਰਿਆ ਕਰਾਂ। ਤੇ ਮੇਰੇ ਘਰ ਵਾਲੇ ਗੁਰਦੀਪ ਨੂੰ ਵੀ ਲੱਗਿਆ ਵੀ ਭਾਬੀ ਤਾਂ ਕੁਛ ਕਰਦੀ ਨਹੀਂ, ਇਹੀ ਕਰਦੀ ਰਹਿੰਦੀ ਹੈ। ਅਦੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਚਲੋ ਆਪਾਂ ਆਪਦੇ ਘਰੇ ਵੀ ਕਰਦੇ ਸੀ ਤੇ ਇੱਥੇ ਵੀ ਕਰ ਲੈਂਦੇ ਹਾਂ ਨਾ, ਕਿੱਡੀ ਕੁ ਗੱਲ ਹੈ। ਕਰੀ ਗਏ ਭਾਈ, ਕਹਿੰਦੀ ਅਸੀਂ ਥੈਰੇਪੀ ਕਰਾਏ ਤੇ ਕਹਿੰਦੀ ਉਹਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਤੇ ਸਾਨੂੰ ਕਹਿੰਦੀ ਵੀ ਸੈਰ ਦੱਸੀ ਪਾਰਕ ਦੀ, ਵੀ ਤੁਸੀਂ ਭਾਈ ਸਵੇਰ ਨੂੰ ਸੈਰ ਕਰਾ ਕੇ ਲਿਆਇਆ ਕਰੋ ਸਵੇਰੇ ਸਵੇਰੇ। ਆਂਹਦੀ ਮੈਂ ਕੰਮ ਕੁੰਮ ਧੰਦਾ ਕਰਕੇ ਤੇ ਵੀ ਨਾਲ ਵਗ ਜਿਆ ਕਰਾਂ। ਤੇ ਉੱਥੇ ਪਾਰਕ ਦੇ ਵਿੱਚ ਵੀ ਸਾਡੇ ਕਹਿੰਦੀ ਕਈ ਦੋਸਤ ਬਣ ਗਏ, ਸਾਨੂੰ ਪੁੱਛਣ ਲੱਗ ਗਏ ਭਾਈ ਵੀ ਅੱਗੇ ਤਾਂ ਤੁਸੀਂ ਕਿਤੇ ਦੇਖੇ ਨਹੀਂ। ਆਂਹਦੀ ਅਸੀਂ ਆਖਿਆ ਵੀ ਅਸੀਂ ਤਾਂ ਕਰਕੇ ਪਿੰਡ ਤੋਂ ਆਏ ਆ ਵੀ ਇਹਨਾਂ ਦੀ ਭਾਈ ਰੀੜ੍ਹ ਦੀ ਹੱਡੀ ਦੇ ਵਿੱਚ ਵੀ ਉਹ ਪੈ ਗਿਆ ਸੀ, ਤਾਂ ਕਹਿੰਦੇ ਕੁਛ ਚਿਰ ਵਾਸਤੇ ਹੀ ਹੈ। ਉੱਥੇ ਕਹਿੰਦੇ ਇੱਕ ਬੰਦਾ ਆਉਂਦਾ ਹੁੰਦਾ ਸੀਗਾ ਜਰਨੈਲ ਸਿੰਘ, ਉਹਦੇ ਘਰ ਵਾਲੀ ਨੇ ਸੁਸਾਈਡ ਕਰ ਲਿਆ ਸੀਗਾ। ਤੇ ਉਹ ਵੀ ਕਹਿੰਦੇ ਸਾਡੇ ਨਾਲ ਬਹਿ ਕੇ ਗੱਲਾਂ ਬਾਤਾਂ ਕਰਿਆ ਕਰੋ। ਚਲੋ ਭਾਈ ਕਹਿੰਦੇ ਜਾਣ ਪਹਿਚਾਣ ਹੋ ਗਈ ਹਨਾ। ਤੇ ਇੱਕ ਦਿਨ ਕਹਿੰਦੇ ਉਹਨੇ ਸਾਨੂੰ ਚਾਹ ਤੇ ਬੁਲਾ ਲਿਆ ਸੀ, ਚਾਹ ਤੇ ਗਏ, ਉਹਦੇ ਬੇਟੀ ਸੀ, ਕਹਿੰਦੀ ਵਿਆਹ ਉਹਨੇ ਕਰਾਇਆ ਨਹੀਂ ਸੀਗਾ। ਉਹ ਕਹਿੰਦਾ ਵੀ ਮੇਰੇ ਘਰ ਵਾਲੀ ਦੇ ਵਿੱਚ ਸਾਡੇ ਵਿੱਚ ਝਗੜਾ ਰਹਿੰਦਾ ਸੀਗਾ, ਕਹਿੰਦਾ ਕੋਈ ਉਹਦੇ ਵੀ ਮਾਨਸਿਕ ਰੋਗ ਹੋ ਗਿਆ, ਕਹਿੰਦਾ ਮੈਂ ਉਹਨੂੰ ਸਮਝ ਨਹੀਂ ਸਕਿਆ ਹਨਾ। ਤੇ ਉਹ ਇੱਕ ਦਿਨ ਕਹਿੰਦਾ ਵੀ ਕਹਿੰਦੀ ਸੀ ਮੈਨੂੰ ਤਲਾਕ ਦੇ ਦੇ, ਤਲਾਕ ਦੇ ਦੇ, ਕਹਿੰਦਾ ਮੈਂ ਦੇ ਦਿੰਦਾ ਤਾਂ ਭਾਈ ਚੰਗਾ ਸੀਗਾ, ਤੇ ਵੀ ਚੱਲ ਮੇਰੇ ਮੂੰਹ ਤੇ ਕਲੰਕ ਤਾਂ ਨਾ ਲੱਗਦਾ। ਹੁਣ ਕਹਿੰਦਾ ਧੀ ਇਹਨੂੰ ਪਾਲੀ ਜਾਂਦਾ ਗਾ ਔਖਾ ਸੌਖਾ। ਅਦੀ ਅਸੀਂ ਉਹਨੂੰ ਸਮਝਾਇਆ ਤੇ ਵੀ ਉਹ ਵੀ ਹੱਸਣ ਖੇਡਣ ਲੱਗ ਗਿਆ ਸਾਡੇ ਨਾਲ। ਤੇ ਉਹਦਾ ਜਨਮ ਦਿਨ ਸੀ, ਉਹ ਕਹਿੰਦਾ ਵੀ ਮੇਰੇ ਜਨਮ ਦਿਨ ਤੇ ਆਇਓ ਵੀ ਇੰਨੀ ਤਰੀਕ ਦਾ ਸੀ ਕਿ ਵੀ ਸਾਡੀ ਥੈਰੇਪੀ ਚੱਲੀ ਜਾਂਦੀ ਹੈ ਵੀ ਐਂਡ ਜੇ ਤੇ ਸੀਗਾ, ਕਹਿੰਦੇ ਸਾਡਾ ਮਹੀਨਾ ਪੂਰਾ ਹੋਣ ਵਾਲਾ ਸੀ ਉਦੋਂ। ਅਸੀਂ ਕਿਹਾ ਠੀਕ ਹੈ। ਅਦੀ ਮੈਂ ਨਾ ਵੀ 50,000 ਦੀ ਗੁੱਟੀ ਵੀ ਹੁਣ ਆਪਾਂ ਨੂੰ ਆਦਤ ਹੁੰਦੀ ਵੀ ਜਾਣਾ ਤਾਂ ਹੈਗੀ, ਕਹਿੰਦੀ ਸੂਟ ਦੀ ਤਹਿ ਚ ਦਿੱਤੀ।
ਤਹਿ ਚ ਦੇ ਕੇ ਕਹਿੰਦੀ ਤੇ ਮੈਂ ਤਾਂ ਭਾਈ ਜਦੋਂ ਕੱਪੜੇ ਚੱਕੇ ਤਾਂ ਡਿੱਗ ਪਈ ਥੱਲੇ ਬੈੱਡ ਤੇ। ਆਂਹਦੀ ਮੈਨੂੰ ਦਿਸ ਗਏ, ਮੈਂ ਚੱਕ ਕੇ ਕਹਿੰਦੀ ਬੈੱਡ ਤੇ ਰੱਖਤੇ ਤੇ ਉਵੇਂ ਜਿਵੇਂ ਬਾਥਰੂਮ ਚ ਵਗ ਗਈ ਨਹਾਉਣ ਵੀ ਲੇਟ ਹੋਈ ਜਾਂਦੇ ਡਾਕਟਰ ਤੇ ਜਾਣ। ਜਦੋਂ ਮੈਂ ਆਈ ਤੇ ਭਾਈ ਪੈਸੇ ਤਾਂ ਹੈ ਨਾ ਕਹਿੰਦੀ, ਤੇ ਮੈਨੂੰ ਤਾਂ ਕਹਿੰਦੀ ਬਲੱਡ ਘਟ ਗਿਆ ਤੇ ਹੋਰੂ ਜੇ ਮੂੰਹ ਹੋ ਗਿਆ। ਉਹ ਵੀ 50,000 ਰੁਪਈਆ ਸੀ ਕਹਿੰਦੀ, ਤੇ ਲੱਖ ਜਿਹੜਾ ਖਾਤੇ 'ਚ ਸੀ, ਅਸੀਂ ਪਹਿਲਾਂ ਥੈਰੇਪੀਆਂ ਤੇ ਦਵਾਈਆਂ ਵਗੈਰਾ ਤੇ ਲੱਗਦਾ ਸ਼ਹਿਰ ਸੀਗਾ ਹਨਾ, ਬੜਾ ਪੰਗਾ ਹੋਇਆ ਵੀ। ਤੇ ਹੁਣ ਦੱਸਾਂ ਕੀ, ਕਹਿੰਦੀ ਮੈਂ ਤਾਂ ਚੁੱਪ ਜੇ ਕਰਕੇ ਹਸਪਤਾਲ ਨੂੰ ਤੁਰ ਪਈ ਨਾਲ ਇਹਨਾਂ ਦੇ। ਰਾਹ 'ਚ ਜਾ ਕੇ ਵੀ ਮੈਂ ਕਿਹਾ ਵੀ ਮੈਨੂੰ ਲੜਿਓ ਨਾ, ਗੱਲ ਤਾਂ ਹੋਈ ਵੀ ਆਪਣੇ ਤਾਂ ਪੈਸੇ ਚੋਰੀ ਹੋ ਗਏ। ਤੇ ਘਰੇ ਵੀ ਕਹਿੰਦੀ ਕੱਲੀ ਭਾਬੀ ਸੀ, ਹੋਰ ਕੋਈ ਹੈ ਵੀ ਨਹੀਂ ਸੀ ਇਹਨਾਂ ਦੀ ਭਰਜਾਈ। ਇਹ ਕਹਿੰਦਾ ਭਰਜਾਈ ਨੇ ਕੰਮ ਕਰਤਾ ਸੀ ਕਿ ਹਾਂ ਵੀ ਹੁਣ ਆਏ ਵੀ ਅਗਲੇ ਦੇ ਘਰੇ ਜੇ ਦੱਸਦੇ ਆ ਤਾਂ ਭਰਾ ਤੇ ਭਰਜਾਈ ਚ ਅਗਲਾ ਕੋਈ ਕਲੇਸ਼ ਕਰਾਤਾ ਹਨਾ, ਉਹ ਕਹਿੰਦੀ ਤਲਾਕੋ ਤਲਾਕੀ ਹੋਣਗੇ ਅੱਬਲ। ਮੈਂ ਕਹਿੰਦੀ ਉਹਨੂੰ ਝਿੜਕੂਗਾ, ਹੱਥ ਵੀ ਚੱਕ ਸਕਦਾ ਸੀ ਹਨਾ। ਚੁੱਪ ਕਰ ਗਏ ਜੀ ਅਸੀਂ, ਪਾਣੀ ਵਾਂਗੂ ਪੀ ਗਏ। ਤੇ ਚਲੋ ਥੈਰੇਪੀ ਕਰਾਈ, ਫਰਕ ਪੈ ਗਿਆ। ਕਹਿੰਦੀ ਅਗਲੇ ਸਾਲ ਵੀ ਦਿਨ ਸਾਨੂੰ ਟੈਸਟ ਲਿਖਤੇ, ਹੁਣ 15-20 ਹਜ਼ਾਰ ਦੇ ਟੈਸਟ ਸੀਗੇ ਜੀ ਕਹਿੰਦੀ, ਕੁਛ 5-7 ਹਜ਼ਾਰ ਦੀਆਂ ਦਵਾਈਆਂ ਸੀਗੀਆਂ, 25-30 ਹਜ਼ਾਰ ਦਾ ਕਹਿੰਦੀ ਸਾਡਾ ਕੁੱਲ ਖਰਚਾ ਹੋ ਗਿਆ। ਵੀ ਸਾਡੇ ਕੋਲ ਤਾਂ 50,000 ਰੁਪਏ ਸੀਗਾ, 25 ਫੇਰ ਵੀ ਬਚਦਾ ਸੀਗਾ। ਅਸੀਂ ਕਹਿੰਦੀ ਵੀ ਚੁੱਪ ਜੇ ਕਰਕੇ ਪਾਰਕ 'ਚ ਬੈਠੇ ਤੇ ਉਹ ਬੰਦੇ ਨੂੰ ਅਸੀਂ ਦੱਸ, ਉਹ ਕਹਿੰਦਾ ਵੀ ਤੁਸੀਂ ਐਂ ਕਾਹਤੋਂ ਬੈਠੇ ਹੋ ਚੁੱਪ ਜੇ ਕਰੇ? ਅਦੀ ਵੀ ਅਸੀਂ ਕਿਹਾ ਗੱਲ ਤਾਂ ਸਾਡੇ ਨਾਲ ਆਹ ਹੋ ਗਈ ਵੀ ਜੇ ਅਸੀਂ ਦੱਸ ਦੋ। ਕਹਿੰਦਾ ਵੀ ਮੇਰਾ ਜਨਮ ਦਿਨ ਆ, ਕੋਈ ਨਾ ਕਰਦੇ ਆ ਕੋਈ ਹੱਲ ਸੋਚਦੇ ਆ। ਕਹਿੰਦਾ ਵੀ ਮੈਂ ਤੁਹਾਡੀ ਮਦਦ ਤਾਂ ਕਰ ਦੂੰ, ਪਰ ਤੁਹਾਨੂੰ ਕੋਈ ਚੀਜ਼ ਗਹਿਣੇ ਧਰਨੀ ਪਊਗੀ, ਵੀ ਜਦੋਂ ਅਗਲੇ ਗੇੜੇ ਤੁਸੀਂ ਭਰਾ ਭਰਜਾਈ ਨੂੰ ਮਿਲਣ ਆਏ ਜੀ ਤੇ ਵੀ ਉਹ ਚੀਜ਼ ਛਡਵਾ ਕੇ ਲੈ ਜਿਓ ਤੇ ਪੈਸੇ ਮੇਰੇ ਦੇ ਜਿਓ, ਵੀ ਵਿਆਜ ਨਾ ਮੈਨੂੰ ਦਿਓ। ਕਹਿੰਦਾ ਵੀ ਅੱਜ ਕੱਲ ਲੋਕਾਂ ਤੇ ਕਹਿੰਦਾ ਭਰੋਸਾ ਨਹੀਂ ਕੀਤਾ ਜਾ ਸਕਦਾ, ਤੁਸੀਂ ਕਹਿੰਦਾ ਬੰਦੇ ਚੰਗੇ ਲੱਗਦੇ ਹੋ। ਵੀ ਕਹਿੰਦੀ ਮੇਰੇ ਨਾ ਵੀ ਚੈਨੀ ਪਾਈ ਸੀ, ਮੈਂ ਲਾਹ ਕੇ ਦੇਤੀ ਵੀ ਚਲੋ ਜੀ ਤੁਸੀਂ ਆਹ ਗਹਿਣੇ ਰੱਖ ਲਓ, ਵੀ ਹੈ ਤਾਂ ਵੱਧ ਦੀ, ਪਰ ਸਾਨੂੰ ਇੰਨੇ ਦੀ ਲੋੜ ਆ। ਉਹ ਕਹਿੰਦਾ ਨਹੀਂ, ਜੇ ਵੱਧ ਦੀ ਤਾਂ ਮੈਂ ਤੁਹਾਨੂੰ ਵੱਧ ਹੀ ਪੈਸੇ ਦਊਂਗਾ। 1.5 ਲੱਖ ਰੁਪਇਆ ਕਹਿੰਦੀ ਉਹ ਬੰਦੇ ਨੇ ਸਰ ਲਿਆ ਕੇ ਦੇਤਾ, ਚੈਨੀ ਸਾਡੀ ਫੜ ਕੇ ਲੈ ਗਿਆ। ਚਲੋ ਜੀ ਸਾਰਾ ਕਾਰਜ ਵਿਵਹਾਰ ਵੀ ਨਿਬੜ ਗਿਆ। ਕਹਿੰਦੀ ਅਸੀਂ ਦਵਾਈ ਬੂਟੀ ਲੈ ਕੇ ਤੇ ਉਹਦੇ ਜਨਮ ਦਿਨ ਤੇ ਬਾਗੇ, ਸਾਡਾ ਕਹਿੰਦੀ ਲਾਸਟ ਦਿਨ ਹੀ ਸੀਗਾ ਵੀ ਚਲੋ ਅਗਲੇ ਦਿਨ ਭਾਈ ਟ੍ਰੇਨ ਫੜ ਲਾਂਗੇ ਹਨਾ। ਜਦੋਂ ਚਲੇ ਗਏ ਤੇ ਉਹ ਬੜੇ ਸਾਡੀ ਕਹਿੰਦਾ ਉਹਨਾਂ ਨੇ ਬਹੁਤ ਸੇਵਾ ਕੀਤੀ ਜੀ। ਤੇ ਅਸੀਂ ਜਦੋਂ ਮੁੜਨ ਲੱਗੇ, ਕਹਿੰਦਾ ਤੁਸੀਂ ਵੀ ਮੇਰੇ ਜਨਮ ਦਿਨ ਤੇ ਗਿਫਟ ਲੈ ਕੇ ਆਏ, ਕਹਿੰਦੀ ਮੈਂ ਵੀ ਤੁਹਾਡੇ ਵਾਸਤੇ ਇੱਕ ਗਿਫਟ ਲਿਆ, ਕਹਿੰਦੀ ਉਹੀ ਚੈਨੀ ਉਹਦੇ ਵਿੱਚ ਗਿਫਟ ਦੇ ਵਿੱਚ। ਅਸੀਂ ਕਿਹਾ ਭਾਈ ਤੂੰ ਆ, ਕਹਿੰਦਾ ਵੀ ਬੰਦੇ ਉਦਾਂ ਹੀ ਪਰਖ ਲਏ ਸੀਗੇ ਵੀ ਤੁਸੀਂ ਕਹਿੰਦਾ ਵੀ ਬਹੁਤ ਉਹ ਆਂਗੇ, ਤੇ ਕੋਈ ਗੱਲ ਨਹੀਂ, ਤੁਸੀਂ ਮੇਰੇ ਪੈਸੇ ਮੋੜਨੇ ਆ ਮੋੜ ਦਿਓ, ਨਹੀਂ ਮੋੜਨੇ ਨਾ ਮੋੜਿਓ, ਵੀ ਅੱਜ ਤੋਂ ਕਹਿੰਦਾ ਇਹ ਮੇਰਾ ਭਰਾ ਹੈ ਤੇ ਤੂੰ ਮੇਰੀ ਭਰਜਾਈ ਹੈ। ਕਹਿੰਦਾ ਮੇਰੀ ਕੁੜੀ ਨੂੰ ਵੀ ਇੱਕ ਭੂਆ ਮਿਲ ਗਈ, ਕਹਿੰਦਾ ਤੂੰ ਮੇਰੀ ਭੈਣ ਹੀ ਹੈ ਹਨਾ। ਉਹ ਕਹਿੰਦੀ ਇਹ ਠੀਕ ਹੈ। ਇਸ ਤਰ੍ਹਾਂ ਕਰਕੇ ਵੀ ਕਈ ਵਾਰੀ ਅਣਜਾਣ ਵੀ ਮਦਦ ਕਰ ਦਿੰਦੇ ਤੇ ਘਰਦਿਆਂ ਨੇ ਦੇਖੋ ਜੀ ਉਹਨਾਂ ਦੇ ਨਾਲ ਕੀ ਕੀਤਾ, ਕਿਉਂਕਿ ਅੱਜ ਕੱਲ੍ਹ ਨਾ ਕਲਯੁਗ ਦਾ ਜ਼ਮਾਨਾ ਸੱਚੀ ਆ ਗਿਆ। ਆਪਾਂ ਕਹਿ ਦਿੰਦੇ ਗੱਲਾਂ ਸੁਣੀਆਂ ਸੁਣਾਈਆਂ ਤੇ, ਪਰ ਉਹ ਭੈਣ ਦੀ ਇਹ ਹਕੀਕਤ ਹੈ, ਕਹਿੰਦੀ ਸਾਡੇ ਨਾਲ ਐਵੇਂ ਹੋਈ ਤੇ ਵੀ ਆਪਾਂ ਤਾਂ ਆਹ ਲਾ ਲਏ ਕੰਨਾਂ ਨੂੰ ਹੱਥ, ਕਹਿੰਦੀ ਮੁੜ ਕੇ ਬੰਬੇ ਦੇ ਰਾਹ ਨਹੀਂ ਪਏ। ਤੇ ਉਹ ਭਰਾ ਨੂੰ ਸੱਦਿਆ, ਕਹਿੰਦੀ ਬੱਚਿਆਂ ਦੇ ਵਿਆਹ ਤੇ ਵੀ ਆਈਂ ਭਾਈ, ਜਵਾਕ ਵੱਡਾ ਹੋ ਗਿਆ, ਨਾਲੇ ਤਾਂ ਕਹਿੰਦੀ ਉਹਦੇ ਵਿਚਾਰੇ ਦੇ ਪੈਸੇ ਮੋੜੇ, ਨਾਲੇ ਭਾਈ ਉਹਦਾ ਧੰਨਵਾਦ ਕੀਤਾ ਹਨਾ। ਅੱਜ ਕੱਲ੍ਹ ਵੀ ਦਿਲਾਂ ਦੇ ਰਿਸ਼ਤੇ ਜ਼ਿਆਦਾ ਸਾਥ ਦੇ ਦਿੰਦੇ ਆ ਜੀ, ਕਈ ਵਾਰੀ ਅਣਜਾਣ ਬੰਦਾ ਵੀ ਬਹੁਤ ਵਧੀਆ ਵਰਤਦਾ ਆਪਣਿਆਂ ਨਾਲੋਂ। ਤੇ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਅਜਿਹੀ ਕੋਈ ਘਟਨਾ ਵਾਪਰੀ ਹੈ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਡੀ ਸਟੋਰੀ ਵੀ ਸ਼ੇਅਰ ਕਰ ਦਾਂਗੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।